ਸਭ ਨੂੰ ਆਸ਼ੀਸ਼ ਦੇਵੇ। ਸੋ ਮੇਰੇ YouTube ਦੋਸਤੋ, ਜੋ ਅੱਜ ਪਰਮੇਸ਼ਰ ਦਾ ਵਚਨ ਆਪਣੇ ਨਾਲ ਗੱਲ ਕਰਨ ਜਾ ਰਿਹਾ ਉਹ ਹੈ ਜ਼ਬੂਰਾਂ ਦੀ ਪੋਥੀ, ਉਸ ਦਾ ਇੱਕ ਸੌ ਉੱਨੀ ਅਧਿਆਇ, ਉਸ ਦੇ ਇੱਕ ਵਚ ਉਸ ਦੇ ਇੱਕ ਸੌ ਇੱਕ ਵਚਨ ਤੋਂ ਲੈ ਕੇ ਇੱਕ ਸੌ ਚਾਰ ਵਚਨ ਤੀਕ। ਇਹਨਾਂ ਵਚਨਾਂ ਤੋਂ ਅੱਜ ਆਪਾਂ ਬਹੁਤ ਅੱਛੀਆਂ ਤੇ ਚੰਗੀਆਂ ਗੱਲਾਂ ਸਿੱਖਾਂਗੇ, ਜੋ ਕਿ ਦਾਊਦ ਪਰਮੇਸ਼ਰ ਦੀ ਆਰਾਧਨਾ, ਪਰਮੇਸ਼ਰ ਦੀ ਮਹਿਮਾ, ਪਰਮੇਸ਼ਰ ਦੀ ਤਾਰੀਫ ਕਰਦਾ ਹੋਇਆ ਬੋਲ ਰਿਹਾ ਹੈ। ਕਹਿੰਦਾ, ਮੈਂ ਆਪਣੇ ਪੈਰਾਂ ਨੂੰ ਹਰ ਬੁਰੇ ਮਾਰਗ ਤੋਂ ਰੋਕ ਰੱਖਾਂਗਾ। ਦਾਊਦ ਕੀ ਕਹਿੰਦਾ? ਦਾਊਦ ਕਹਿੰਦਾ, ਮੈਂ ਆਪਣੇ ਪੈਰਾਂ ਨੂੰ ਹਰ ਬੁਰੇ ਮਾਰਗ ਤੋਂ ਰੋਕ ਰੱਖਾਂਗਾ, ਯਾਨੀ ਕਿ ਹਰ ਇੱਕ ਉਸ ਰਸਤੇ ਤੋਂ ਕਹਿੰਦਾ ਮੈਂ ਆਪਦੇ ਪੈਰਾਂ ਨੂੰ ਰੋਕ ਕੇ ਰੱਖਾਂਗਾ ਜੋ ਬੁਰਾਈ ਦੀ ਔਰ ਜਾਂਦੇ ਆ, ਜੋ ਚੋਰੀ ਦੀ ਔਰ ਜਾਂਦੇ ਆ, ਜੋ ਰਸਤੇ ਚੋਰੀ ਵੱਲ ਜਾਂਦੇ ਹਨ, ਜੋ ਰਸਤਾ ਕਤਲ ਵੱਲ ਜਾਂਦਾ ਹੈ, ਜੋ ਬੁਰਾਈ ਵੱਲ ਜਾਂਦਾ ਹੈ, ਜੋ ਲੜਾਈਆਂ ਵੱਲ ਜਾਂਦਾ ਹੈ, ਜੋ ਝਗੜੇ ਵੱਲ ਜਾਂਦਾ ਹੈ, ਅਜਿਹੇ ਕਹਿੰਦਾ ਹਰ ਇੱਕ ਰਸਤੇ ਤੋਂ ਮੈਂ ਆਪਣੇ ਪੈਰਾਂ ਨੂੰ ਰੋਕ ਕੇ ਰੱਖਾਂਗਾ, ਜੋ ਵਿਭਚਾਰ ਦੇ ਵੱਲ ਜਾਂਦਾ ਹੈ, ਜੋ ਖੂਨ ਖਰਾਬੇ ਦੇ ਵੱਲ ਜਾਂਦਾ ਹੈ, ਜੋ ਪਾਪ ਦੇ ਵੱਲ ਜਾਂਦਾ ਹੈ, ਹਰ ਇੱਕ ਮਾਰਗ ਤੋਂ, ਬੁਰੇ ਤੋਂ, ਝੂਠੇ ਤੋਂ ਕਹਿੰਦਾ ਮੈਂ ਆਪਦੇ ਪੈਰਾਂ ਨੂੰ ਰੋਕ ਕੇ ਰੱਖਾਂਗਾ। ਹਾਲੇਲੂਇਆ। ਤਾਂ ਜੋ ਤੇਰੇ ਵਚਨ ਦੀ ਪਾਲਣਾ ਕਰਾਂ। ਮੈਂ ਆਪਣੇ ਪੈਰਾਂ ਨੂੰ ਹਰ ਬੁਰੇ ਮਾਰਗ ਤੋਂ ਰੋਕ ਰੱਖਿਆ ਹੈ ਤਾਂ ਜੋ ਤੇਰੇ ਵਚਨ ਦੀ ਪਾਲਣਾ ਕਰਾਂ। ਯਾਨੀ ਕਿ ਪਰਮੇਸ਼ਵਰ ਦੇ ਵਚਨ ਦੇ ਵਿੱਚ ਲਿਖਿਆ ਕਿ ਤੂੰ ਆਪਦੇ ਗੁਆਂਢੀ ਨੂੰ ਆਪਦੇ ਸਮਾਨ ਪਿਆਰ ਕਰ, ਜਿਵੇਂ ਤੂੰ ਆਪਣੇ ਆਪ ਨੂੰ ਪਿਆਰ ਕਰਦਾ ਹਾਂ। ਤਾਂ ਦੇਖੋ ਦੋਸਤੋ, ਦਾਊਦ ਕੀ ਕਹਿੰਦਾ? ਤੇਰੇ ਵਚਨ ਦੀ ਪਾਲਣਾ ਕਰਨ ਲਈ। ਤਾਂ ਮੇਰੇ ਦੋਸਤੋ, ਕੀ ਤੁਸੀਂ ਅੱਜ ਪਰਮੇਸ਼ਰ ਦੇ ਵਚਨ ਦੀ ਪਾਲਣਾ ਕਰਨ ਦੇ ਲਈ ਆਪਦੇ ਪੈਰਾਂ ਨੂੰ ਤੁਸੀਂ ਹਰ ਇੱਕ ਬੁਰਾਈ ਤੋਂ ਰੋਕ ਕੇ ਰੱਖਿਆ? ਜੋ ਰਸਤੇ ਬੁਰਾਈ ਦੇ ਵੱਲ ਜਾਂਦੇ ਆ, ਜੋ ਰਾਹ, ਜੋ ਮਾਰਗ ਬੁਰਾਈ ਦੇ ਵੱਲ ਲੈ ਤੁਰਦੇ ਹਨ, ਖੂਨ ਖਰਾਬੇ ਦੇ ਵੱਲ ਲੈ ਤੁਰਦੇ ਹਨ, ਚੋਰੀਆਂ ਡਕੈਤੀਆਂ ਦੇ ਵੱਲ ਲੈ ਤੁਰਦੇ ਹਨ, ਕਿ ਉਹਨਾਂ ਰਸਤਿਆਂ ਤੋਂ ਤੁਸੀਂ ਆਪਣੇ ਆਪ ਨੂੰ ਰੋਕ ਕੇ ਰੱਖਿਆ? ਜਿਵੇਂ ਕਿ ਪਰਮੇਸ਼ਰ ਦੇ ਵਚਨ ਦੇ ਵਿੱਚ ਲਿਖਿਆ ਕਿ ਤੂੰ ਚੋਰੀ ਨਾ ਕਰ, ਤੂੰ ਆਪਦੇ ਗਵਾਂਢੀ ਦੀ ਕਿਸੇ ਵੀ ਚੀਜ਼ ਦਾ ਲਾਲਚ ਨਾ ਕਰ, ਤੂੰ ਆਪਣੇ ਮਾਤਾ ਪਿਤਾ ਦਾ ਆਦਰ ਕਰ। ਮੈਂ ਆਪਣੇ ਪੈਰਾਂ ਨੂੰ ਹਰ ਬੁਰੇ ਮਾਰਗ ਤੋਂ ਰੋਕ ਰੱਖਿਆ ਤਾਂ ਜੋ ਤੇਰੇ ਵਚਨ ਦੀ ਪਾਲਣਾ ਕਰਾਂ। ਤਾਂ ਦੇਖੋ, ਪਰਮੇਸ਼ਰ ਦੇ ਵਚਨ ਦੀ ਪਾਲਣਾ ਕਰਨ ਦੇ ਲਈ ਤੁਹਾਨੂੰ ਹਰ ਇੱਕ ਬੁਰੇ ਮਾਰਗ ਤੋਂ, ਬੁਰੇ ਰਸਤੇ ਤੋਂ ਆਪਦੇ ਪੈਰਾਂ ਨੂੰ ਰੋਕ ਕੇ ਰੱਖਣਾ ਪਊਗਾ। ਜਿਵੇਂ ਇੱਕ ਘੋੜੇ ਨੂੰ ਲਗਾਮ ਲਗਾਈ ਜਾਂਦੀ ਹੈ, ਜਿਵੇਂ ਇੱਕ ਘੋੜੇ ਨੂੰ ਲਗਾਮ ਲਗਾਈ ਜਾਂਦੀ ਹੈ ਤੇ ਜਿੱਧਰ ਤੁਸੀਂ ਚਾਹੋ ਉਧਰ ਨੂੰ ਮੋੜਿਆ ਜਾਂਦਾ, ਉਵੇਂ ਤੁਸੀਂ ਆਪਦੇ ਪੈਰਾਂ ਨੂੰ, ਮੇਰੇ ਦੋਸਤੋ, ਉਦਾਂ ਹੀ ਆਪਾਂ ਆਪਦੇ ਪੈਰਾਂ ਨੂੰ ਬੁਰਾਈ ਵੱਲ ਜੋ ਰਸਤੇ ਜਾਂਦੇ ਹਨ, ਖੂਨ ਖਰਾਬੇ ਵੱਲ ਜੋ ਰਸਤੇ ਜਾਂਦੇ ਹਨ, ਕਤਲ ਦੇ ਵੱਲ, ਚੋਰੀਆਂ ਵੱਲ, ਡਕੈਤੀ ਵੱਲ, ਰਿਸ਼ਵਤਖੋਰੀ ਵੱਲ, ਜਿਸ ਜਿਸ ਰਾਹ ਤੇ ਬੁਰਾਈ ਹੈ, ਪਾਪ ਹੈ, ਜ਼ੁਲਮ ਹੈ, ਉਹਨਾਂ ਰਾਹਾਂ ਤੋਂ ਆਪਦੇ ਪੈਰਾਂ ਨੂੰ ਰੋਕ ਕੇ ਰੱਖੋ, ਆਪਦੇ ਪੈਰਾਂ ਨੂੰ ਮੋੜ ਕੇ ਰੱਖੋ, ਇਹਨਾਂ ਨੂੰ ਉਸ ਰਸਤੇ ਤੇ ਨਾ ਜਾਣ ਦਿਓ। ਦੇਖੋ, ਆਪਣੇ ਵੱਸ ਵਿੱਚ ਹੀ ਆਪਣੇ ਪੈਰ ਹਨ। ਕੋਈ ਦੋਸਤ ਮਿੱਤਰ ਆਪਦੇ ਆਪਣੇ ਪੈਰਾਂ ਨੂੰ ਕੋਈ ਰੱਸਾ ਪਾ ਕੇ ਖਿੱਚ ਕੇ ਨਹੀਂ ਲੈ ਕੇ ਜਾਊਗਾ। ਕਿਸੇ ਦੀ ਜ਼ਰੂਰਤ ਨਹੀਂ ਹੈ ਜੋ ਆਪਣੀ ਮਰਜ਼ੀ ਨਾ ਹੋਵੇ ਤੇ ਆਪਾਂ ਨੂੰ ਕੋਈ ਬੁਰਾਈ ਦੇ ਵੱਲ ਲੈ ਚੱਲੇ, ਪਾਪ ਦੇ ਵੱਲ ਲੈ ਚੱਲੇ, ਲੜਾਈਆਂ 'ਚ ਲੈ ਕੇ ਜਾਵੇ, ਝਗੜਿਆਂ 'ਚ ਲੈ ਕੇ ਜਾਵੇ। ਨਹੀਂ ਲਿਜਾ ਸਕਦਾ ਕੋਈ ਆਪਾਂ ਨੂੰ, ਜਦੋਂ ਤੱਕ ਆਪਣੀ ਮਰਜ਼ੀ ਨਹੀਂ ਹੈ, ਆਪਣੀ ਇੱਛਾ ਨਹੀਂ ਹੈ, ਆਪਾਂ ਨਹੀਂ ਵਿਭਚਾਰ ਦੇ ਵੱਲ ਜਾਵਾਂਗੇ। ਕੋਈ ਆਪਣੇ ਨਾਲ ਜ਼ਬਰਦਸਤੀ ਨਹੀਂ ਕਰ ਸਕਦਾ ਪਾਪ ਦੇ ਵੱਲ ਖਿੱਚਣ ਦੇ ਲਈ, ਬੁਰਾਈ ਦੇ ਵੱਲ ਖਿੱਚਣ ਦੇ ਲਈ ਕੋਈ ਜ਼ਬਰਦਸਤੀ ਨਹੀਂ ਕਰ ਸਕਦਾ। ਤੇ ਇਸ ਲਈ ਮੇਰੇ ਦੋਸਤੋ, ਜਿਵੇਂ ਦਾਊਦ ਕਹਿੰਦਾ ਕਿ ਮੈਂ ਆਪਣੇ ਪੈਰਾਂ ਨੂੰ ਹਰ ਬੁਰੇ ਮਾਰਗ ਤੋਂ ਰੋਕ ਰੱਖਿਆ ਤਾਂ ਜੋ ਤੇਰੇ ਵਚਨ ਦੀ ਪਾਲਣਾ ਕਰਾਂ, ਤਾਂ ਪਰਮੇਸ਼ਵਰ ਦੇ ਵਚਨ ਦੀ ਪਾਲਣਾ ਕਰਨ ਦੇ ਲਈ ਆਪਾਂ ਨੂੰ ਆਪਦੇ ਪੈਰਾਂ ਨੂੰ ਹਰ ਬੁਰੇ ਮਾਰਗ ਤੋਂ ਰੋਕ ਕੇ ਰੱਖਣਾ ਪੈਣਾ ਹੈ, ਤਾਂ ਕਿ ਉਸ ਪਰਮੇਸ਼ਵਰ ਦੇ ਵਚਨ ਦੀ ਪਾਲਣਾ ਹੋ ਸਕੇ। ਅੱਜ ਕੋਈ ਵੀ ਧਰਮ ਗ੍ਰੰਥ ਹੈ, ਕੋਈ ਵੀ ਰਿਲੀਜਨ ਦਾ ਗ੍ਰੰਥ ਹੈ, ਕੋਈ ਵੀ ਕੋਈ ਵੀ ਰਿਲੀਜਨ ਹੈ, ਹਰ ਇੱਕ ਰਿਲੀਜਨ ਦੇ ਵਿੱਚ ਇਹੀ ਸਿਖਾਇਆ ਜਾਂਦਾ ਹੈ ਕਿ ਆਪਦੇ ਪੈਰਾਂ ਨੂੰ, ਆਪਣੇ ਆਪ ਨੂੰ ਪਾਪ ਤੋਂ, ਬੁਰਾਈ ਤੋਂ ਰੋਕ ਕੇ ਰੱਖੋ। ਤਾਂ ਦੇਖੋ, ਇਸ ਦਾ ਇੱਕ ਸੌ ਦੋ ਵਚਨ, ਤੇਰਿਆਂ ਨਿਆਵਾਂ ਤੋਂ ਮੈਂ ਨਹੀਂ ਹਟਿਆ, ਤੇਰਿਆਂ ਨਿਆਵਾਂ ਤੋਂ ਮੈਂ ਨਹੀਂ ਹਟਿਆ, ਕਿਉਂ ਜੋ ਤੈਂ ਮੈਨੂੰ ਸਿੱਖਿਆ ਦਿੱਤੀ ਹੈ। ਤੇਰੇ ਵਚਨ ਮੇਰੇ ਤਾਲੂ ਨੂੰ ਕਿੱਡੇ ਮਿੱਠੇ ਲੱਗਦੇ ਹਨ, ਸ਼ਹਿਦ ਨਾਲੋਂ ਵੀ ਮੇਰੇ ਮੂੰਹ ਦੇ ਵਿੱਚ ਵੱਧ ਮਿੱਠੇ। ਤਾਂ ਦਾਊਦ ਕਹਿੰਦਾ, ਪਰਮੇਸ਼ਵਰ ਤੇਰਾ ਵਚਨ ਮੇਰੇ ਲਈ ਮੇਰੇ ਮੂੰਹ ਦੇ ਵਿੱਚ ਇੰਨਾ ਮਿੱਠਾ ਜਿੰਨਾ ਕਿ ਇੱਕ ਸ਼ਹਿਦ ਹੋਵੇ। ਸ਼ਹਿਦ ਦੇ ਸਮਾਨ ਕਹਿੰਦਾ ਤੇਰੇ ਵਚਨ ਨੂੰ ਮੈਂ ਆਪਣੇ ਮੂੰਹ ਦੇ ਵਿੱਚ ਰੱਖਿਆ ਹੋਇਆ ਹੈ। ਤੇਰੇ ਵਚਨ ਮੇਰੇ ਤਾਲੂ ਨੂੰ ਕਿੱਡੇ ਮਿੱਠੇ ਲੱਗਦੇ ਹਨ, ਸ਼ਹਿਦ ਨਾਲ ਵੀ ਮੇਰੇ ਮੂੰਹ ਦੇ ਵਿੱਚ ਵੱਧ ਮਿੱਠੇ। ਕਹਿੰਦਾ ਸ਼ਹਿਦ ਨਾਲੋਂ ਵੀ ਤੇਰੇ ਵਚਨ ਹੈ ਜੋ ਮੇਰੇ ਮੂੰਹ ਦੇ ਵਿੱਚ ਮੈਨੂੰ ਵੱਧ ਮਿੱਠੇ ਲੱਗਦੇ ਹਨ। ਤਾਂ ਹੀ ਤਾਂ ਦੇਖੋ ਉਹ ਕੀ ਕਰ ਰਿਹਾ, ਪਿਆਰ ਦਿਖਾ ਰਿਹਾ ਕਿ ਪਰਮੇਸ਼ਵਰ ਮੈਂ ਤੇਰੇ ਵਚਨਾਂ ਦੇ ਨਾਲ ਪਿਆਰ ਕਰਦਾ ਹਾਂ। ਅਗਰ ਤੁਸੀਂ ਪਰਮੇਸ਼ਵਰ ਦੇ ਵਚਨ ਨਾਲ ਪਿਆਰ ਕਰਦੇ ਹੋ ਤਾਂ ਇਸ ਦਾ ਮਤਲਬ ਤੁਸੀਂ ਪਰਮੇਸ਼ਵਰ ਦੇ ਨਾਲ ਪਿਆਰ ਕਰਦੇ ਹੋ, ਤੁਸੀਂ ਉਸ ਸ੍ਰਿਸ਼ਟੀਕਰਤਾ ਦੇ ਨਾਲ ਪਿਆਰ ਕਰਦੇ ਹੋ। ਇਸ ਤੋਂ ਤੁਸੀਂ ਸਾਬਿਤ ਕਰਦੇ ਹੋ ਕਿ ਵਾਕਈ ਹੀ ਤੁਹਾਡੇ ਦਿਲ ਦੇ ਅੰਦਰ ਉਸ ਰੱਬ ਦੇ ਲਈ, ਉਸ ਪਰਮੇਸ਼ਵਰ ਦੇ ਲਈ, ਸ੍ਰਿਸ਼ਟੀਕਰਤਾ ਦੇ ਲਈ ਪਿਆਰ ਹੈਗਾ।
ਅਗਰ ਤੁਸੀਂ ਉਸਦੇ ਹੁਕਮ ਦੇ ਅਨੁਸਾਰ ਚੱਲਦੇ ਹੋ, ਅਗਰ ਤੁਸੀਂ ਉਸਦੇ ਆਗਿਆ ਦੇ ਅਨੁਸਾਰ ਚੱਲਦੇ ਹੋ। ਅਗਰ ਪਰਮੇਸ਼ਵਰ ਨੇ ਕਿਹਾ ਹੈ ਤੂੰ ਆਪਦੇ ਗੁਆਂਢੀ ਨੂੰ ਉਲਾਮਾ ਨਾ ਦੇ, ਤਾਂ ਆਪਾਂ ਉਸ ਨੂੰ ਉਲਾਮਾ ਨਹੀਂ ਦੇਣਾ। ਇਹਦਾ ਮਤਲਬ ਆਪਾਂ ਉਹਦੇ ਪਰਮੇਸ਼ਵਰ ਨੂੰ ਪੂਰਾ ਕੀਤਾ। ਅਗਰ ਉਹਨੇ ਕਿਹਾ ਵੀ ਤੂੰ ਆਪਦੇ ਗੁਆਂਢੀ ਦੀ ਕਿਸੇ ਵੀ ਚੀਜ਼ ਦਾ ਲਾਲਚ ਨਾ ਕਰ, ਆਪਦੇ ਪੜੋਸੀ ਦੀ ਚੀਜ਼ ਦਾ ਕਿਸੇ ਵੀ ਚੀਜ਼ ਦਾ ਲਾਲਚ ਨਾ ਕਰ, ਚਾਹੇ ਉਹਦੀ ਤੀਵੀਂ ਹੋਵੇ, ਚਾਹੇ ਉਹਦੀ ਗੱਡੀ ਹੋਵੇ, ਚਾਹੇ ਉਹਦਾ ਘਰ ਹੋਵੇ, ਕਿਸੇ ਵੀ ਆਪਦੇ ਪੜੋਸੀ ਦੀ, ਗੁਆਂਢੀ ਦੀ ਚੀਜ਼ ਦਾ ਆਪਾਂ ਲਾਲਚ ਨਹੀਂ ਕਰਨਾ। ਤਾਂ ਆਪਾਂ ਫਿਰ ਕੀ ਕਰਦੇ ਆ? ਪਰਮੇਸ਼ਵਰ ਦੇ ਵਚਨ ਨੂੰ ਪੂਰਾ ਕਰਦੇ ਆ, ਜਿਵੇਂ ਦਾਊਦ ਪੂਰਾ ਕਰਦਾ ਪਿਆ। ਕਹਿੰਦਾ ਤੇਰੇ ਵਚਨ ਮੇਰੇ ਤਾਲੂ ਨੂੰ ਕਿੱਡੇ ਮਿੱਠੇ ਲੱਗਦੇ ਹਨ, ਸ਼ਹਿਦ ਨਾਲੋਂ ਵੀ ਮੇਰੇ ਮੂੰਹ ਦੇ ਵਿੱਚ ਵੱਧ ਮਿੱਠੇ। ਤੇਰੇ ਫਰਮਾਨਾਂ ਨਾਲ ਮੈਨੂੰ ਸਮਝ ਮਿਲਦੀ ਹੈ, ਇਸ ਲਈ ਮੈਂ ਹਰ ਝੂਠੇ ਮਾਰਗ ਤੋਂ ਵੈਰ ਰੱਖਦਾ ਹਾਂ। ਤਾਂ ਦੋਸਤੋ ਤੇ ਯਸ਼ ਇੱਥੇ ਦਾਊਦ ਕੀ ਕਹਿੰਦਾ ਕਿ ਮੈਂ ਹਰ ਝੂਠੇ ਮਾਰਗ ਤੋਂ ਵੈਰ ਰੱਖਦਾ ਹਾਂ। ਯਾਨੀ ਕਿ ਕਹਿੰਦਾ ਮੈਂ ਇਨਸਾਨਾਂ ਦੇ ਨਾਲ ਨਹੀਂ, ਬਲਕਿ ਜੋ ਝੂਠੇ ਮਾਰਗ ਹੈ, ਜੋ ਪਾਪ ਦੇ ਵੱਲ ਲੈ ਕੇ ਜਾਂਦੇ ਆ, ਜੋ ਬੁਰਾਈ ਦੇ ਵੱਲ ਲੈ ਕੇ ਜਾਂਦੇ ਆ, ਜੋ ਕਤਲ ਦੇ ਵੱਲ ਲੈ ਕੇ ਜਾਂਦੇ ਆ, ਜੋ ਚੋਰੀ ਦੇ ਵੱਲ ਲੈ ਕੇ ਜਾਂਦੇ ਆ, ਜੋ ਡਕੈਤੀ ਦੇ ਵੱਲ ਲੈ ਕੇ ਜਾਂਦੇ ਆ, ਜੋ ਗੰਦਾ ਦੇਖਣ ਲਈ ਆਪਾਂ ਨੂੰ ਉਕਸਾਉਂਦੇ ਆ, ਜੋ ਗੰਦਾ ਸੁਣਨ ਲਈ, ਗੰਦਾ ਮੂੰਹ ਤੋਂ ਬੋਲਣ ਦੇ ਲਈ ਉਕਸਾਉਂਦੇ ਆ, ਉਹਨਾਂ ਸਾਰੇ ਰਸਤਿਆਂ ਤੋਂ ਕਹਿੰਦਾ ਮੈਂ ਕੰਟਰੋਲ ਰੱਖਦਾ। ਤੇ ਇਹ ਰਸਤੇ ਕਿਹੜੇ ਆ? ਅੱਖਾਂ, ਜ਼ੁਬਾਨ, ਕੰਨ, ਇਹ ਤਿੰਨ ਰਸਤੇ ਨੇ। ਇਹਨਾਂ ਤਿੰਨਾਂ ਰਸਤਿਆਂ ਦੇ ਦੁਆਰਾ ਪਾਪ ਹੁੰਦਾ ਹੈ। ਅਗਰ ਆਪਾਂ ਇਸ ਤੇ ਕਾਬੂ ਪਾਉਣਾ ਤਾਂ ਫਿਰ ਪਰਮੇਸ਼ਵਰ ਦੇ ਵਚਨ ਦੇ ਅਨੁਸਾਰ ਚੱਲਣਾ ਪਊਗਾ। ਫਿਰ ਆਪਾਂ ਇਹਨਾਂ ਰਸਤਿਆਂ ਤੇ ਕਾਬੂ ਪਾ ਸਕਦੇ ਹਾਂ, ਉਸ ਅੱਗੇ ਪ੍ਰਾਰਥਨਾ ਕਰ ਸਕਦੇ ਹਾਂ ਕਿ ਮੈਨੂੰ ਇਹੋ ਜਿਹੀ ਬੁੱਧ ਦੇ, ਇਹੋ ਜਿਹਾ ਗਿਆਨ ਦੇ, ਇਹੋ ਜਿਹੀ ਸਮਝ ਦੇ ਕਿ ਮੈਂ ਤੇਰੀ ਇੱਛਾ ਦੇ ਅਨੁਸਾਰ ਚੱਲਾਂ, ਮੈਂ ਗੰਦਾ ਦੇਖਾਂ ਨਾ, ਮੈਂ ਬੁਰਾ ਬੋਲਾਂ ਨਾ, ਮੈਂ ਬੁਰਾ ਸੁਣਾਂ ਨਾ। ਇਹ ਆਪਾਂ ਪਰਮੇਸ਼ਵਰ ਦੇ ਅੱਗੇ ਪ੍ਰਾਰਥਨਾ ਕਰ ਸਕਦੇ ਹਾਂ, ਦੁਆ ਕਰ ਸਕਦੇ ਹਾਂ, ਉਸ ਨੂੰ ਰਿਕੁਐਸਟ ਕਰ ਸਕਦੇ ਹਾਂ, ਉਸ ਨੂੰ ਬੇਨਤੀ ਕਰ ਸਕਦੇ ਹਾਂ, ਉਸ ਨੂੰ ਫਰਿਆਦ ਕਰ ਸਕਦੇ ਹਾਂ ਤੇ ਉਹ ਜ਼ਰੂਰ ਸੁਣੇਗਾ, ਕਿਉਂਕਿ ਉਹਦਾ ਵਚਨ ਇਹ ਵੀ ਕਹਿੰਦਾ ਮੈਂ ਤੇਰੇ ਮੰਗਣ ਤੋਂ ਪਹਿਲਾਂ ਜਾਣਦਾ ਕਿ ਤੈਨੂੰ ਕਿਹੜੀਆਂ ਵਸਤਾਂ ਦੀ ਜ਼ਰੂਰਤ ਹੈ। ਤਾਂ ਯਿਸੂ ਮਸੀਹ ਨੇ ਕਿਹਾ ਮੇਰੇ ਨਾਮ ਤੇ ਮੇਰੇ ਪਿਤਾ ਤੇ ਜੋ ਤੁਸੀਂ ਮੰਗੋਗੇ ਉਹ ਤੁਹਾਨੂੰ ਦੇਵੇਗਾ। ਤੇ ਦੇਖੋ ਯਿਸੂ ਮਸੀਹ ਦੇ ਦੁਆਰਾ ਅਗਰ ਆਪਾਂ ਮੰਗਾਂਗੇ ਤਾਂ ਆਪਾਂ ਨੂੰ ਮਿਲੇਗਾ। ਦੇਖੋ ਆਗੇ ਅੱਗੇ ਪਰਮੇਸ਼ਰ ਦਾ ਵਚਨ ਕੀ ਕਹਿੰਦਾ, ਤੇਰੇ ਫਰਮਾਨ ਨਾਲ ਮੈਨੂੰ ਸਮਝ ਮਿਲਦੀ ਹੈ, ਇਸ ਲਈ ਮੈਂ ਹਰ ਝੂਠੇ ਮਾਰਗ ਤੋਂ ਵੈਰ ਰੱਖਦਾ ਹਾਂ। ਤਾਂ ਮੇਰੇ ਦੋਸਤੋ, ਮੇਰੇ ਪਿਆਰੇ ਭਰਾਵੋ, ਹਰ ਇੱਕ ਝੂਠੇ ਮਾਰਗ ਤੋਂ ਵੈਰ ਰੱਖੋ, ਹਰ ਇੱਕ ਝੂਠੇ ਮਾਰਗ ਦੇ ਨਾਲ ਵੈਰ ਰੱਖੋ ਜੋ ਤੁਹਾਨੂੰ ਬੁਰਾਈ ਦੇ ਵੱਲ ਲੈ ਕੇ ਜਾਂਦਾ, ਜੋ ਕਤਲ ਦੇ ਵੱਲ ਲੈ ਕੇ ਜਾਂਦਾ, ਜੋ ਲੜਾਈਆਂ ਦੇ ਵੱਲ ਲੈ ਕੇ ਜਾਂਦਾ, ਜੋ ਝਗੜਿਆਂ ਦੇ ਵੱਲ ਲੈ ਕੇ ਜਾਂਦਾ, ਜੋ ਚੋਰੀਆਂ ਦੇ ਵੱਲ ਲੈ ਕੇ ਜਾਂਦਾ। ਇਹਨਾਂ ਅੱਖਾਂ ਦੇ ਨਾਲ ਗੰਦਾ ਦੇਖੋ ਨਾ, ਇਸ ਜ਼ੁਬਾਨ ਦੇ ਨਾਲ ਕਿਸੇ ਨੂੰ ਗੰਦਾ ਬੋਲੋ ਨਾ, ਇਸ ਕੰਨਾਂ ਦੇ ਨਾਲ ਕੋਈ ਗੰਦਾ ਸੁਣੋ ਨਾ, ਤਾਂ ਫਿਰ ਤੁਹਾਡਾ ਮਨ ਪਵਿੱਤਰ ਹੋਏਗਾ, ਤੁਹਾਡੇ ਸੋਚ ਵਿਚਾਰ, ਤੁਹਾਡੇ ਖਿਆਲ ਪਵਿੱਤਰ ਹੋਣਗੇ, ਸਾਫ਼ ਹੋਣਗੇ, ਸ਼ੁੱਧ ਹੋਣਗੇ, ਉਹ ਪਰਮੇਸ਼ਵਰ ਦੇ ਮਨ ਨੂੰ ਭਾਉਣ ਯੋਗ ਹੋਣਗੇ।
ਕਿ ਤੁਸੀਂ ਉਹਨੂੰ ਖੁਸ਼ ਕਰ ਸਕੋ। ਅਗਰ ਤੁਸੀਂ ਆਪਦੀਆਂ ਅੱਖਾਂ ਦੇ ਨਾਲ ਗੰਦਾ ਦੇਖੋਗੇ ਨਹੀਂ, ਆਪਦੀ ਜ਼ੁਬਾਨ ਦੇ ਨਾਲ ਕਿਸੇ ਨੂੰ ਗਾਲੀ ਗਲੋਚ, ਕਿਸੇ ਨੂੰ ਬੁਰਾ ਨਹੀਂ ਬੋਲੋਗੇ, ਜਦ ਤੱਕ ਕਿ ਤੁਸੀਂ ਉਸਦੇ ਕਰੈਕਟਰ ਨੂੰ ਨਹੀਂ ਜਾਣਦੇ, ਜਦ ਤੱਕ ਕਿ ਤੁਸੀਂ ਉਸਦੇ ਨਾਲ ਖਾਧਾ ਪੀਤਾ ਨਹੀਂ ਹੈ, ਜਦ ਤੱਕ ਕਿ ਤੁਸੀਂ ਉਸਦੇ ਨਾਲ ਉੱਠੇ ਬੈਠੇ ਨਹੀਂ ਹੋ, ਜਦ ਤੱਕ ਕਿ ਤੁਸੀਂ ਉਸਦੇ ਨਾਲ ਰਹੇ ਨਹੀਂ ਹੋ ਜ਼ਿਆਦਾ ਸਮੇਂ, ਕਿਸੇ ਦੇ ਬਾਰੇ ਵੀ ਬਿਨਾਂ ਸੋਚੇ ਸਮਝੇ ਨਾ ਬੋਲੋ, ਨਾ ਬੋਲੋ। ਪਤਾ ਕਿਉਂ? ਪਰਮੇਸ਼ਵਰ ਦੇ ਵਚਨ ਦੇ ਵਿੱਚ ਇਹ ਗੱਲ ਲਿਖੀ ਹੈ ਕਿ ਆਪਦੇ ਗੁਆਂਢੀ ਨੂੰ ਆਪਦੇ ਸਮਾਨ ਪਿਆਰ ਕਰ, ਜਿਵੇਂ ਤੂੰ ਆਪਣੇ ਆਪ ਨੂੰ ਕਰਦਾ। ਜਿਵੇਂ ਮੈਂ ਆਪਣੇ ਆਪ ਨੂੰ ਪਿਆਰ ਕਰਦਾ, ਤਾਂ ਮੇਰਾ ਹੱਕ ਬਣਦਾ ਕਿ ਜੋ ਮੇਰਾ ਗੁਆਂਢੀ ਆ, ਜੋ ਮੇਰਾ ਪੜੋਸੀ ਆ, ਮੈਂ ਉਹਦੇ ਨਾਲ ਹੀ ਉਵੇਂ ਹੀ ਪਿਆਰ ਕਰਾਂ। ਜਿਵੇਂ ਕਿ ਜ਼ਬੂਰਾਂ ਦੀ ਪੋਥੀ ਉਸਦੇ ਇੱਕ ਉਸਦੇ ਇੱਕ ਸੌ ਉੱਨੀ ਜ਼ਬੂਰ, ਇੱਕ ਸੌ ਉੱਨੀ ਜ਼ਬੂਰ ਉਸਦੇ ਇੱਕ ਸੌ ਇੱਕ ਵਚਨ ਤੋਂ ਲੈ ਕੇ ਇੱਕ ਸੌ ਚਾਰ ਵਚਨ ਤੱਕ ਆਪਾਂ ਇਹ ਪੜ੍ਹਿਆ, ਮੈਂ ਆਪਣੇ ਪੈਰਾਂ ਨੂੰ ਹਰ ਬੁਰੇ ਮਾਰਗ ਤੋਂ ਰੋਕ ਰੱਖਿਆ ਹੈ, ਤਾਂ ਜੋ ਤੇਰੇ ਵਚਨ ਦੀ ਪਾਲਣਾ ਕਰਾਂ। ਤੇਰੇ ਨਿਆਵਾਂ ਤੋਂ ਮੈਂ ਨਹੀਂ ਹਟਿਆ, ਕਿਉਂ ਜੋ ਤੈਂ ਮੈਨੂੰ ਸਿੱਖਿਆ ਦਿੱਤੀ ਹੈ। ਤੇਰੇ ਵਚਨ ਮੇਰੇ ਤਾਲੂ ਨੂੰ ਕਿੱਡੇ ਮਿੱਠੇ ਲੱਗਦੇ ਹਨ, ਸ਼ਹਿਦ ਨਾਲੋਂ ਵੀ ਮੇਰੇ ਮੂੰਹ ਦੇ ਵਿੱਚ ਵੱਧ ਮਿੱਠੇ। ਤੇਰੇ ਫਰਮਾਨਾਂ ਨਾਲ ਮੈਨੂੰ ਸਮਝ ਮਿਲਦੀ ਹੈ, ਇਸ ਲਈ ਮੈਂ ਹਰ ਝੂਠੇ ਮਾਰਗ ਤੋਂ ਵੈਰ ਰੱਖਦਾ ਹਾਂ। ਤੇਰਾ ਵਚਨ ਮੇਰੇ ਪੈਰਾਂ ਲਈ ਦੀਪਕ ਅਤੇ ਮੇਰੇ ਰਾਹ ਦਾ ਚਾਨਣ ਹੈ। ਤੇ ਜਦੋਂ ਤੁਸੀਂ ਪਰਮੇਸ਼ਵਰ ਦੇ ਵਚਨ ਦੇ ਅਕੋਰਡਿੰਗ ਚੱਲੋਗੇ, ਇਸ ਪਵਿੱਤਰ ਬਾਈਬਲ ਦੇ ਅਕੋਰਡਿੰਗ ਚੱਲੋਗੇ, ਤਾਂ ਉਹ ਤੁਹਾਡੇ ਪੈਰਾਂ ਲਈ ਕੀ ਹੋਏਗਾ? ਦੀਪਕ ਹੋਏਗਾ, ਰੋਸ਼ਨੀ ਹੋਏਗੀ, ਲਾਈਟ ਹੋਏਗੀ ਅਤੇ ਮੇਰੇ ਰਾਹ ਦਾ ਚਾਨਣ। ਉਸਨੇ ਦੀਪਕ ਲਾਈਟ ਕਿਉਂ ਕਿਹਾ? ਕਿਉਂ ਰੋਸ਼ਨੀ ਕਿਹਾ ਉਹਨੇ? ਕਹਿੰਦਾ ਤੇਰਾ ਵਚਨ ਮੇਰੇ ਪੈਰਾਂ ਲਈ ਦੀਪਕ ਹੈ। ਕਿਉਂ ਕਿਹਾ ਉਹਨੇ? ਇਸ ਲਈ ਕਿਹਾ, ਦੇਖੋ ਜਦੋਂ ਤੁਸੀਂ ਹਨੇਰੇ ਦੇ ਵਿੱਚ ਲਾ ਲਓ, ਤੁਸੀਂ ਕਿਸੇ ਰਸਤੇ ਦੇ ਵਿੱਚ ਜਾ ਰਹੇ ਹੋ, ਤਾਂ ਇੱਕਦਮ ਤੁਹਾਡੀ ਗੱਡੀ ਦੀਆਂ ਲਾਈਟਾਂ ਬੰਦ ਹੋ ਜਾਣ, ਤਾਂ ਇੱਕਦਮ ਪੂਰਾ ਗੱਡੀ ਦੇ ਅੱਗੇ ਹਨੇਰਾ ਛਾ ਜਾਏਗਾ। ਤੁਹਾਨੂੰ ਇਹ ਨਹੀਂ ਪਤਾ ਲੱਗੇਗਾ ਗੱਡੀ ਰਸਤੇ, ਅਹ, ਰੋਡ ਦੇ ਉੱਪਰ ਜਾ ਰਹੀ ਹੈ ਜਾਂ ਰੋਡ ਤੋਂ ਥੱਲੇ ਲਹਿ ਚੁੱਕੀ ਹੈ, ਨਹੀਂ ਪਤਾ ਲੱਗੇਗਾ ਨਾ। ਤੇ ਜਦੋਂ ਲਾਈਟਾਂ ਜਗਣਗੀਆਂ ਤਦੇ ਤੁਹਾਨੂੰ ਪਤਾ ਲੱਗੇਗਾ ਵੀ ਤੁਹਾਡੀ ਗੱਡੀ ਕਿੱਥੇ ਖੜੀ ਹੈ, ਕਿੱਥੇ ਜਾ ਰਹੀ ਹੈ। ਇਸ ਕਰਕੇ ਉਹ ਲਾਈਟ ਯੀਸ਼ੂ ਮਸੀਹ ਆਪਣੇ ਜੀਵਨ ਦੇ ਵਿੱਚ ਹੈ। ਈਸਾ ਮਸੀਹ ਆਪਣੇ ਜੀਵਨ ਦੇ ਵਿੱਚ ਉਹ ਲਾਈਟ ਹੈ, ਉਹ ਰੋਸ਼ਨੀ ਹੈ ਜੋ ਆਪਣੇ ਮਾਰਗਾਂ ਨੂੰ ਰੋਸ਼ਨ ਕਰਦਾ ਹੈ, ਜੋ ਆਪਾਂ ਨੂੰ ਅੰਧਕਾਰ ਤੋਂ ਦੂਰ ਕਰਦਾ ਹੈ। ਹਾਲੇਲੂਇਆ। ਤਾਂ ਮੇਰੇ ਦੋਸਤੋ, ਇਹ ਵਚਨ ਜਿਨ੍ਹਾਂ ਵਚਨਾਂ ਤੋਂ ਆਪਾਂ ਇਹ ਸਿੱਖਿਆ ਕਿ ਆਪਾਂ ਪਰਮੇਸ਼ਵਰ ਦੇ ਵਚਨ ਦੇ ਅਕੋਰਡਿੰਗ ਚੱਲਾਂਗੇ ਤਾਂ ਆਪਾਂ ਹਰ ਝੂਠੇ ਮਾਰਗ ਤੋਂ ਬਚੇ ਰਵਾਂਗੇ, ਲੜਾਈਆਂ ਤੋਂ, ਝਗੜਿਆਂ ਤੋਂ, ਵੈਰ ਵਿਰੋਧ ਤੋਂ, ਹਰ ਇੱਕ ਚੀਜ਼ ਤੋਂ ਬਚੇ ਰਵਾਂਗੇ ਅਗਰ ਆਪਾਂ ਇਸ ਵਚਨ ਦੇ ਅਕੋਰਡਿੰਗ ਚੱਲਾਂਗੇ। ਤੇ ਵਚਨ ਦੇ ਅਕੋਰਡਿੰਗ ਮਨੋਂ ਹੋ ਕੇ ਚੱਲਿਆ ਜਾਂਦਾ, ਦਿਲੋਂ ਹੋ ਕੇ ਚੱਲਿਆ ਜਾਂਦਾ। ਹਾਲੇਲੂਇਆ। ਤਾਂ ਇਹਨਾਂ ਵਚਨਾਂ ਦੇ ਪੜ੍ਹੇ ਸੁਣੇ ਜਾਣ ਤੇ ਪਰਮੇਸ਼ਵਰ ਤੁਹਾਨੂੰ ਸਭ ਨੂੰ ਆਸ਼ੀਸ਼ ਦੇਵੇ। ਸੋ ਕੱਲ੍ਹ ਫੇਰ ਇਸੇ ਟਾਈਮ ਲਾਈਵ ਹੋਵਾਂਗੇ ਅਗਲੇ ਵਚਨ ਦੇ ਲਈ। ਅਗਲੇ ਵਚਨ ਦੇ ਦੁਆਰਾ ਪਰਮੇਸ਼ਵਰ ਆਪਣੇ ਨਾਲ ਕੀ ਗੱਲ ਬਾਤ ਕਰਦਾ। ਸੋ ਇਸ ਲਾਈਵ ਨੂੰ ਆਪਣੇ ਦੋਸਤ ਮਿੱਤਰਾਂ ਨਾਲ ਜ਼ਰੂਰ ਸ਼ੇਅਰ ਕਰਨਾ। ਪਰਮੇਸ਼ਵਰ ਤੁਹਾਨੂੰ ਸਭ ਨੂੰ ਆਸ਼ੀਸ਼ ਦੇਵੇ। God bless you.